ਇਹਨਾਂ ਸੇਵਾਦਾਰਾਂ ਤੋਂ ਬਚੋ, ਇਹਨਾਂ ਫਰੌਡੀਆਂ ਤੋਂ ਬਚੋ। ਇਹ ਪਹਿਲੋਂ ਕੁਛ ਵੀ ਨਹੀਂ ਹੁੰਦੇ ਸੀ, ਇਹ ਸੇਵਾ ਕਰ ਕਰਕੇ ਅਰਬਪਤੀ ਖਰਬਪਤੀ ਬਣ ਗਏ। ਇਹ ਕਿਹੋ ਜਿਹੀ ਸੇਵਾ ਕਰਦੇ ਆ, ਹੈਂ? ਮੈਨੂੰ ਇੱਕ ਬੰਦੇ ਨੇ ਦੱਸਿਆ, ਉਹ ਕਹਿੰਦਾ ਵੀ ਯਾਰ ਬਸ ਪੈਸੇ ਆਣੇ ਹੀ ਵਾਲੇ ਐ, फलानी जगह पे जंग लगने वाली है, वहाँ हमारी टीम सेवा करने जाएगी तो फिर बहुत सारे पैसे आ जाएंगे। ਮਤਲਬ ਲੋਕ ਬਰਬਾਦ ਹੁੰਦੇ ਆ, ਫੇਰ ਇਹ ਟੀਮਾਂ ਸੇਵਾ ਕਰਨ ਜਾਂਦੀਆਂ ਆ, ਸੇਵਾ ਕਰਨ ਜਾਂਦੀਆਂ ਤੇ ਪੈਸੇ ਕਮਾਉਂਦੀਆਂ। ਇਹ ਇੱਕ ਸੇਵਾ ਦਾ ਧੰਦਾ ਅਨਮੋਲ ਕਵਾਤਰੇ ਵਰਗਿਆਂ, ਰਵੀ ਸਿੰਘ ਵਰਗਿਆਂ, ਪਤਾ ਨਹੀਂ ਕਿੰਨਿਆਂ ਨੇ ਖੋਲ੍ਹਿਆ ਹੋਇਆ ਹੈ। ਇਹ ਐਡੇ ਕਿਹੜੇ ਮਹਾਨ ਸੇਵਾਦਾਰ ਹੋ ਗਏ ਵੀ ਇਹ ਸੇਵਾ ਇਹਨਾਂ ਦਾ ਦਿਲ ਕੀਤਾ ਵੀ ਲੋਕਾਂ ਦੀ ਸੇਵਾ, ਇਹ ਧੰਦੇ ਖੋਲ੍ਹੇ ਹੋਏ ਇਹਨਾਂ ਦੇ, ਇਸੇ ਧੰਦੇ ਤੋਂ ਇਹ ਪਨਪ ਰਹੇ ਆ, ਮਜ਼ੇ ਲੈ ਰਹੇ ਆ, ਐਸ਼ਾਂ ਲੈ ਰਹੇ ਆ ਤੇ ਤੁਹਾਨੂੰ ਮੂਰਖ ਬਣਾ ਰਹੇ ਆ। ANMOL KWATTRA ਹੁਣ ਵੱਡਾ ਸੈਟਅਪ ਕਰਨ ਲੱਗਾ ਆ। ਲੋਕ ਬਿਮਾਰ ਹੋਣ, ਫੇਰ ਇਹ ਉਹਨਾਂ ਨੂੰ ਉਹਦਾ ਇਲਾਜ ਕਰਾਉਣ ਤੇ ਉੱਪਰੋਂ ਮਾਲ ਆਵੇ। ਹੁਣ ਇਹ ਅਨਮੋਲ ਕਵਾਤਰੇ ਨੇ ਐਡਾ ਵੱਡਾ ਖੋਲ੍ਹਤਾ ਆ ਉਹ ਸੈਟਅਪ ਜਿਹਾ, ਐਡਾ ਵੱਡਾ ਉਹ ਇਹ ਖੋਲ੍ਹਣ ਲੱਗਾ ਵਾ, ਇੱਕ ਦੋ ਕਿੱਲੇ ਲੈ ਕੇ ਮੁੱਲ ਤੇ ਉਹਨਾਂ ਵਿੱਚ। ਤੇ ਫਰਜ਼ ਕਰ ਲਓ ਵੀ ਕੱਲ੍ਹ ਨੂੰ ਕੋਈ ਕ੍ਰਾਂਤੀ ਹੁੰਦੀ ਆ ਤੇ ਲੋਕ ਐਲੋਪੈਥੀ ਖਤਮ ਹੁੰਦੀ, ਕੋਈ ਨਵੀਂ ਚੀਜ਼ ਆਉਂਦੀ, ਲੋਕ ਬਿਮਾਰ ਹੋਣਾ ਬੰਦ ਹੋ ਜਾਂਦੇ ਆ। ਤੇ ਅਨਮੋਲ ਕਵਾਤਰੇ ਵਰਗਿਆਂ ਨੇ ਰੋਣਾ ਅੰਦਰ ਵੜ ਕੇ, ਉਹ ਇਹ ਕੀ ਹੋ ਗਿਆ, ਲੋਕ ਬਿਮਾਰ ਹੋਣੋਂ ਕਿਉਂ ਹਟ ਗਏ, ਇਹ ਕੀ ਹੋ ਗਿਆ, ਸਾਡਾ ਤੇ ਧੰਦਾ ਹੀ ਖਤਮ ਹੋ ਗਿਆ। ਉਹ ਪੰਜਾਬ ਦੇ ਲੋਕੋ, ਇਸ ਧੰਦੇ ਤੋਂ ਬਚੋ, ਇਹ ਧੰਦਾ ਖਾ ਗਿਆ ਪੰਜਾਬ ਨੂੰ, ਇਹ ਧੰਦਾ ਖਾ ਗਿਆ। ਉਹ ਪੰਜਾਬ 'ਚ ਸਕੂਲ ਹੈ ਨਹੀਂ ਓਏ, ਉਹ ਪੰਜਾਬ ਦੇ ਲੋਕੋ, ਪੰਜਾਬ 'ਚ ਸਕੂਲ ਹੈ ਨਹੀਂ। ਉਹ ਜੇ ਸਕੂਲ ਨਹੀਂ ਹੋਣਗੇ ਤੇ 20 ਸਾਲਾਂ ਬਾਅਦ ਜਿਹੜੀ ਸਾਡੀ ਜਨਰੇਸ਼ਨ ਆ, ਉਹ ਕੀ ਕਰੇਗੀ? ਖੁਦ ਸੋਚੋ ਕੀ ਕਰੇਗੀ ਉਹ, ਕੀ ਤੁਹਾਡਾ ਦਿਮਾਗ ਕੰਮ ਨਹੀਂ ਕਰਦਾ? ਕੀ ਕਰਨਗੇ ਉਹ? ਉਹ ਗੁੰਡੇ ਚੋਰ ਉਚੱਕੇ ਬਣਨਗੇ। ਪੰਜਾਬ 'ਚ ਖੜੇ ਹੋਣ ਨੂੰ ਜਗ੍ਹਾ ਰਹੂਗੀ? ਕੋਈ ਬਾਹਰੋਂ ਵਪਾਰੀ ਆ ਕੇ ਇੱਥੇ ਇਨਵੈਸਟ ਕਰੂਗਾ? ਉਹ ਪੰਜਾਬ ਦੇ ਮੂਰਖ ਲੋਕੋ, ਸਕੂਲ ਖੋਲ੍ਹੋ ਪਹਿਲੋਂ ਤੇ ਆਹ ਲੰਗਰ ਲਾਉਣੇ ਬੰਦ ਕਰੋ। ਇਹ ਲੰਗਰ ਤੁਸੀਂ ਲਾ ਲਾ ਕੇ ਦੁਨੀਆ ਨੂੰ, ਕੋਈ ਤੁਹਾਨੂੰ ਕਿਸੇ ਨੇ ਪੁੱਛਿਆ ਤੱਕ ਨਹੀਂ ਤੁਹਾਨੂੰ। ਉਲਟਾ ਤੁਹਾਡੇ ਜੁੱਤੀਆਂ ਹੀ ਪੈਂਦੀਆਂ ਆ। ਓਏ ਲੰਗਰ ਲਾਉਣੇ ਬੰਦ ਕਰੋ ਭਾਈ, ਆਪਣਾ ਪੈਸਾ ਇਹਨਾਂ ਚੀਜ਼ਾਂ 'ਚ ਨਾ ਕੱਢੋ, ਆਪਣਾ ਪੈਸਾ ਖੁਦ ਆਪਣੇ ਵਾਸਤੇ ਲਾਓ, ਸਕੂਲ ਖੋਲ੍ਹੋ ਵੀਰੋ, ਸਕੂਲ ਖੋਲ੍ਹੋ। ਸਰਕਾਰਾਂ ਤੇ ਉਮੀਦਾਂ ਬੰਦ ਕਰੋ। ਸਰਕਾਰਾਂ ਤੇ ਯਾਰ, ਜਦੋਂ ਤੁਸੀਂ ਆਪਣੇ ਪਿੰਡ ਇੱਕ ਸਕੂਲ ਨਹੀਂ ਖੋਲ੍ਹ ਸਕਦੇ, ਇੱਕ ਪਾਰਕ ਨਹੀਂ ਬਣਾ ਸਕਦੇ, ਜਦੋਂ ਆਪਾਂ ਹੀ ਇੰਨੇ ਨਿਕੰਮੇ ਹੋ ਚੁੱਕੇ ਨੇ, ਸਰਕਾਰ ਨੂੰ ਆਪਾਂ ਕਿਉਂ ਦੋਸ਼ ਦਿੰਦੇ ਆ?
ਹੈ ਨਾ? ਜਦ ਆਪਾਂ ਆਪਣੇ ਪਿੰਡ ਪੈਸਾ ਆ ਵੀ ਗਿਆ ਸਰਕਾਰ ਵੱਲੋਂ ਕਿ ਪਾਰਕ ਖੋਲ੍ਹ ਲਓ, ਤੇ ਉਹ ਪੈਸਾ ਉੱਪਰਲੇ ਉੱਪਰਲੇ ਖਾ ਜਾਣਾ। ਤੇ ਉਹਦਾ ਕਾਰਨ ਅਸੀਂ ਕੱਲਾ ਕੱਲਾ ਬੰਦਾ ਆ, ਅਸੀਂ ਕੋਈ ਹਿਸਾਬ ਕਿਤਾਬ ਨਹੀਂ ਰੱਖਣਾ, ਸਾਨੂੰ ਕੋਈ ਪਤਾ ਹੀ ਨਹੀਂ। ਜਦੋਂ ਅਸੀਂ ਨਿਕੰਮੇ ਹੋ ਚੁੱਕੇ ਆ, ਸਾਡੇ ਵਿੱਚ ਰੈਵੋਲੂਸ਼ਨ, ਕ੍ਰਾਂਤੀ ਜਾਂ ਅਕਲ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਤੇ ਸਾਡਾ ਸ਼ੋਸ਼ਣ ਹੋਣਾ ਹੀ ਹੋਣਾ ਵੀਰੋ, ਹੋਣਾ ਹੀ ਹੋਣਾ। ਵੀਰੋ, ਪਾਣੀ 'ਚ ਬਹੁਤ ਇਲਾਕਾ ਸਾਡਾ ਡੁੱਬਿਆ ਆ। ਮੇਰੇ ਆਪਣੇ 10 ਖੇਤ ਗਏ ਕੰਮ ਤੋਂ। ਤੇ ਵੀਰੋ, ਕਿੱਦਾਂ ਵੀ ਕਰਕੇ ਇਹ ਸੇਵਾ ਧੰਦੇ ਵਾਲਿਆਂ ਨੂੰ ਪਾਸੇ ਕਰੋ ਤੇ ਖੁਦ ਜਿਹਦੇ ਕੋਲ ਪੈਸੇ ਹੈਗੇ, ਆਪ ਫੇਸ ਟੂ ਫੇਸ ਸੇਵਾ ਕਰੋ। ਤੁਹਾਨੂੰ ਪਤਾ ਇਸ ਬੰਦੇ ਦੇ 10 ਕਿੱਲੇ ਗਏ ਆ, ਭਾਈ ਜਿੰਨਾ ਦੇ ਸਕਦੇ ਆ ਚੱਕ, ਦੂਜਾ ਬੰਦਾ ਵੀ ਤੇਰੇ ਇੰਨੇ ਆ ਚੱਕ, ਤੇਰਾ ਇੰਨਾ ਆ ਚੱਕ, ਇਸ ਹਿਸਾਬ ਨਾਲ ਸੇਵਾ ਕਰੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।